ਸਰ, ਕਿੱਦਾਂ ਦੀ ਜਿਹੜੀ ਕਾਰਵਾਈ ਹੋਈ ਹੈ?
ਸਰ, ਇੱਕ ਬੱਚੇ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉੱਪਰ ਮਹਿਲਾ ਦੇ ਉੱਪਰ ਵੀ ਇਲਜ਼ਾਮ ਲੱਗੇ ਹੈ। ਕੀ ਸਰ ਖਬਰ ਹੈ, ਕੀ ਗੱਲਬਾਤ ਹੈ?
ਦੇਖੋ, 1 ਫਰਵਰੀ 2025 ਨੂੰ ਅਰਬਨ ਏਸਟੇਟ ਥਾਣਾ ਵਿੱਚ ਇੱਕ ਇਨਫੋਰਮੇਸ਼ਨ ਆਈ ਸੀਗੀ ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਨੀ ਵੱਲੋਂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਇੱਕ ਮਨੀ ਸ਼ਰਮਾ ਲੇਡੀ, ਜੋ ਰਿਸ਼ੀ ਕਾਲੋਨੀ ਦੀ ਰਹਿਣੇ ਵਾਲੀ ਹੈ, ਉਹਦੇ ਵੱਲੋਂ ਇੱਕ 10 ਸਾਲ ਦੇ ਬੱਚੇ ਨੂੰ ਸੌਰਟ ਆਫ ਬੰਧਕ ਬਣਾ ਕੇ ਤਸ਼ੱਦਦ ਕੀਤੀ ਜਾ ਰਹੀ ਹੈ। ਜਦੋਂ ਪੁਲਿਸ ਵੱਲੋਂ ਰੇਡ ਕੀਤਾ ਗਿਆ ਤਾਂ ਬੱਚੇ ਨੂੰ ਬਰਾਮਦ ਕੀਤਾ ਗਿਆ। ਬੱਚੇ ਦੇ ਉੱਤੇ ਕਾਫੀ ਇੰਜਰੀ ਸੀਗੀ, ਲਾਈਕ ਹੌਟ ਆਇਰਨ ਰੋਡ ਵੱਲੋਂ ਵੀ ਫੇਸ ਤੇ ਇੰਜਰੀ ਸੀਗੀ ਤੇ ਹੋਰ ਵੀ ਇੰਜਰੀ ਦੇ ਨਿਸ਼ਾਨ ਸੀਗੇ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ FIR number 16 under section 77 JJ Act ਤੇ ਹੋਰ ਵੀ BNS ਦੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਅਕਿਊਜ਼ਡ ਮਨੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਕੋਈ SIT ਵਗੈਰਾ ਦਾ ਵੀ ਗਠਨ ਕੀਤਾ ਗਿਆ ਹੈ?
ਨਹੀਂ ਜੀ, ਹਾਲੇ ਤਫਤੀਸ਼ ਚੱਲ ਰਹੀ ਹੈ, ਲੇਕਿਨ ਮਾਮਲੇ ਦੀ ਗੰਭੀਰਤਾ ਦੇਖਦੇ ਹੋਏ ਜਿਹੜੀ ਚਾਈਲਡ ਵੈਲਫੇਅਰ ਸੁਸਾਇਟੀ ਕਮੇਟੀ ਹੁੰਦੀ ਹੈ ਜ਼ਿਲ੍ਹੇ ਦੀ, ਉਹਨੂੰ ਵੀ ਵਿੱਚ ਲੂਪ 'ਚ ਲਿਆ ਗਿਆ ਹੈ। ਉਹਨਾਂ ਨਾਲ ਵੀ ਰਾਬਤਾ ਕੀਤਾ ਜਾ ਰਿਹਾ ਹੈ ਤੇ ਬੱਚੇ ਦਾ ਮੈਡੀਕਲ ਵੀ ਕਰਾਇਆ ਗਿਆ ਹੈ। ਅਕੋਰਡਿੰਗਲੀ ਆਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਬੱਚੇ ਦੀ ਕਿੰਨੀ ਕਿੰਨੀ ਜਿਵੇਂ ਕਿ ਹਿਊਮਨ ਟ੍ਰੈਫਿਕਿੰਗ ਦਾ ਵੀ ਕੋਈ ਹੈਗਾ ਸਰ, ਆ ਸਕਦਾ ਹੈਗਾ, ਕਿਉਂਕਿ ਬੱਚਾ ਲੀਗਲ ਤੌਰ ਤੇ ਅਡਾਪਟ ਕੀਤਾ ਗਿਆ, ਇਹਦੀ ਵੀ ਜਾਂਚ ਹੋਏਗੀ?
ਦੇਖੋ ਜੀ, ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਲੀਗਲੀ ਬੱਚਾ ਅਡਾਪਟਡ ਸੀਗਾ। ਸਰਲਾ ਦੇਵੀ ਨਾਂ ਦੀ ਲੇਡੀ ਸੀਗੀ, ਜਿਨ੍ਹਾਂ ਵੱਲੋਂ ਬੱਚੇ ਨੂੰ ਅਡਾਪਟ ਕੀਤਾ ਗਿਆ ਸੀਗਾ। ਬਾਅਦ 'ਚ ਬੱਚੇ ਨੂੰ ਮਨੀ ਸ਼ਰਮਾ ਨੂੰ ਸੌਂਪਿਆ ਗਿਆ। ਉਸ ਐਂਗਲ ਨੂੰ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਗੇ ਦੀ ਪੜਤਾਲ ਕਰਾਂਗੇ ਤੇ ਆਗੇ ਦੀ ਕਾਰਵਾਈ ਵੀ ਕੀਤੀ ਜਾਵੇਗੀ।
ਸਰ, ਬੱਚੇ ਦੀ ਕਿੰਨੀ ਕੁ ਇੰਜਰੀ ਸੀਗੀ ਸਰ?
ਤੋ ਫੇਸ ਤੇ ਇੱਕ ਮੇਜਰ ਇੰਜਰੀ ਹੈ, ਜਿਹਦੇ ਵਿੱਚ ਮਤਲਬ ਨਿਸ਼ਾਨ ਹੈ ਕਿ ਆਇਰਨ ਰੋਡ ਰਾਹੀਂ ਉਹਨੂੰ ਜਲਾਇਆ ਗਿਆ ਸੀਗਾ ਤੇ ਹੋਰ ਵੀ ਬਾਡੀ ਤੇ ਇੰਜਰੀ ਹੈ।
ਸਰ, ਜਿਸ ਤਰ੍ਹਾਂ ਕਿ ਸੁਸਾਇਟੀ ਵੱਲੋਂ ਬੱਚੇ ਨੂੰ ਲੈ ਕੇ ਗਏ ਨੇ, ਉਹਨਾਂ ਦਾ ਕਹਿਣਾ ਕਿ ਜਿਹੜੀ ਧਾਰਾਵਾਂ ਨੇ ਉਹ ਨਹੀਂ ਵਧੀਆ ਲਗਾਈ ਗਈਆਂ ਜਿਸ ਤਰ੍ਹਾਂ ਲਗਾਉਣੀ ਚਾਹੀਦੀਆਂ ਸੀ। ਇਸ ਦੇ ਵਿੱਚ ਧਾਰਾਵਾਂ ਦੇ ਵਿੱਚ ਵੀ ਵਾਧਾ ਕੀਤਾ ਜਾਏਗਾ?
ਨਹੀਂ, ਇਹਦੇ ਵਿੱਚ ਦੇਖੋ, ਜੁਵੇਨਾਈਲ ਜਸਟਿਸ ਐਕਟ ਤੇ ਜਿਹੜਾ 326 IPC ਦਾ ਪੁਰਾਣਾ ਧਾਰਾ ਹੈ, ਉਹਦੇ ਤਹਿਤ BNS ਦੇ ਨਵੇਂ ਧਾਰਾਏਂ ਲਗਾਏ ਗਏ ਔਰ ਮੈਡੀਕਲ ਤੋਂ ਬਾਅਦ ਹੋਰ ਵੀ ਧਾਰਾਵਾਂ ਦਾ ਜੇ ਵਾਧਾ ਕਰਨਾ ਬਣਦਾ ਕੀਤਾ ਜਾਵੇਗਾ।
ਠੀਕ ਹੈ।